ਸੋਮਵਾਰ ਤੋਂ ਲੈ ਕੇ ਜਿਹੜਾ ਪੰਜ ਤਰੀਕ ਤੱਕ ਇਸ ਨੂੰ ਬੰਦ ਕਰ ਦਿੱਤਾ ਜਾਏਗਾ, ਕਿਉਂਕਿ ਡਬਲ ਲਾਈਨ ਦਾ ਜਿਹੜਾ ਕੰਮ ਹੈ ਉਹ ਲਗਾਤਾਰ ਤੇਜ਼ੀ ਦੇ ਨਾਲ ਚੱਲ ਰਿਹਾ। ਤਾਂ ਮਿੱਡਾ ਚੌਕ ਦਾ ਜਿਹੜਾ ਫਾਟਕ ਹੈ ਉਹ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋਵੋਗੇ ਕਿ railway ਅਧਿਕਾਰੀ ਜਿਹੜੇ ਨੇ ਉਹ ਇਸ ਫਾਟਕ ਨੂੰ ਮੌਕੇ ਤੇ ਖੜੇ ਹੋ ਕੇ ਜਿਹੜਾ ਬੰਦ ਕਰਾ ਰਹੇ ਨੇ। ਮੌਜੂਦਾ ਲੁਧਿਆਣਾ ਦੇ ਬੱਸ ਸਟੈਂਡ ਦੇ ਬਿਲਕੁਲ ਨਾਲ ਮਿੱਡਾ ਚੌਕ ਤੇ, ਜਿੱਥੇ railway ਦਾ ਕੰਮ ਜਿਹੜਾ ਵਾ ਉਹ ਲਗਾਤਾਰ ਚੱਲ ਰਿਹਾ, ਲਾਈਨਾਂ ਜਿਹੜੀਆਂ ਨੇ ਉਹ ਡਬਲ ਕੀਤੀਆਂ ਜਾ ਰਹੀਆਂ। ਤਾਂ ਹਾਲਾਂ ਦੇ ਵਿੱਚ ਪਹਿਲਾਂ ਜਿਹੜਾ ਮਾਡਲ ਟਾਊਨ ਦਾ ਜਿਹੜਾ ਫਾਟਕ ਹੈਗਾ ਉਸ ਨੂੰ ਬੰਦ ਕੀਤਾ ਗਿਆ ਸੀਗਾ, ਉਸ ਦਾ ਕੰਮ ਜਿਹੜਾ ਵਾ ਉਹ ਮੁਕੰਮਲ ਹੋ ਚੁੱਕਾ ਹੈ ਤੇ ਉਧਰ ਦਾ ਫਾਟਕ ਜਿਹੜਾ ਵਾ ਖੋਲ ਦਿੱਤਾ ਗਿਆ। ਤਾਂ ਦੂਜੇ ਪਾਸੇ ਮਿੱਡਾ ਚੌਕ ਦੇ ਵਿੱਚ ਖੜੇ ਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅੱਜ ਜਿਹੜਾ ਇਸ ਫਾਟਕ ਨੂੰ ਬੰਦ ਕਰ ਦਿੱਤਾ ਜਾਏਗਾ, ਕਿਉਂਕਿ ਉਸ ਤੋਂ ਬਾਅਦ ਅੱਜ ਇੱਥੇ ਕੰਮ ਜਿਹੜਾ ਵਾ ਉਹ ਸ਼ੁਰੂ ਹੋਏਗਾ ਮਿੱਡਾ ਚੌਕ ਦਾ, ਤੇ ਉਸ ਤੋਂ ਬਾਅਦ ਉਨੱਤੀ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਇਹ ਫਾਟਕ ਬੰਦ ਰਹਿਣ ਵਾਲਾ ਹੈ। ਇਹ ਖਬਰ ਤੁਹਾਡੇ ਤੱਕ ਤਾਂ ਪਹੁੰਚਾ ਰਹੇ ਹਾਂ ਤਾਂ ਕਿ ਇੱਧਰ traffic ਏਰੀਆ ਜ਼ਿਆਦਾ ਹੈਗਾ ਤੇ ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ, ਲੋਕ ਪਰੇਸ਼ਾਨ ਨਾ ਹੋਣ traffic ਨੂੰ ਲੈ ਕੇ, ਤਾਂ ਇਹ ਖਬਰ ਤੁਹਾਡੇ ਤੱਕ ਪਹੁੰਚਾਣੀ ਬਹੁਤ ਜ਼ਰੂਰੀ ਹੈ। ਤਾਂ ਕੁਝ ਕੁ ਮਿੰਟਾਂ ਦੇ ਵਿੱਚ ਹੀ ਇਹ ਮਿੱਡਾ ਚੌਕ ਦਾ ਫਾਟਕ ਹੈ ਜਿਹੜਾ ਬੰਦ ਕਰ ਦਿੱਤਾ ਜਾਏਗਾ। ਅੱਜ ਉਨੱਤੀ ਤਰੀਕ ਹੈ ਤੇ ਅੱਜ ਉਨੱਤੀ ਤਰੀਕ ਸੋਮਵਾਰ ਤੋਂ ਲੈ ਕੇ ਜਿਹੜਾ ਪੰਜ ਤਰੀਕ ਤੱਕ ਇਸ ਨੂੰ ਬੰਦ ਕਰ ਦਿੱਤਾ ਜਾਏਗਾ, ਕਿਉਂਕਿ ਡਬਲ ਲਾਈਨ ਦਾ ਜਿਹੜਾ ਕੰਮ ਹੈ ਉਹ ਲਗਾਤਾਰ ਤੇਜ਼ੀ ਦੇ ਨਾਲ ਚੱਲ ਰਿਹਾ ਤੇ ਲਾਈਨ ਨੂੰ ਡਬਲ ਕਰਦਿਆਂ ਦੇਖ ਕੇ ਜਿਹੜਾ ਲੋਕਾਂ ਨੂੰ ਖੱਜਲ ਖੁਆਰੀ ਜਿਹੜੀ ਨਾ ਹੋਵੇ ਤੇ ਲੋਕ ਲੋਕਾਂ ਨੂੰ ਟ੍ਰੇਨ ਦਾ ਸਫ਼ਰ ਜਿਹੜਾ ਵਾ ਉਹ ਸੌਖਾ ਹੋਵੇ, ਜਿਸ ਨੂੰ ਲੈ ਕੇ railway ਵਿਭਾਗ ਵੱਲੋਂ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ ਹੈ। ਇਸ ਵੱਲ ਲਾਈਨਾਂ ਜਿਹੜੀਆਂ ਨੇ ਉਹ ਡਬਲ ਕੀਤੀਆਂ ਗਈਆਂ ਨੇ। ਤਾਂ ਇੱਧਰ ਪਾਸੇ ਤਸਵੀਰਾਂ ਦੇਖ ਸਕਦੇ ਹੋ ਕਿ ਪੋਪੂਲੇਟਿਡ ਏਰੀਆ ਕਿੰਨਾ ਜ਼ਿਆਦਾ ਵਾ, ਕਿੰਨਾ ਜ਼ਿਆਦਾ ਇੱਥੇ ਕਰਾਊਡ ਹੁੰਦਾ ਤੇ ਲੋਕ ਨੂੰ ਜਿਹੜਾ ਖੱਜਲ ਖਵਾਰ ਨਾ ਹੋਣਾ ਪਵੇ, ਉਸ ਤੋਂ ਲੈ ਕੇ ਖਬਰ ਤੁਹਾਡੇ ਤੱਕ ਪਹੁੰਚਾ ਰਹੇ। ਇਸ ਖਬਰ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਲੋਕਾਂ ਤੱਕ ਇਹ ਖਬਰ ਪਹੁੰਚ ਸਕੇ ਕਿ ਮਿੱਡਾ ਚੌਕ ਦਾ ਫਾਟਕ ਜਿਹੜਾ ਵਾ ਇਹ ਉਨੱਤੀ ਤਰੀਕ ਸੋਮਵਾਰ ਤੋਂ ਲੈ ਕੇ ਪੰਜ ਤਰੀਕ ਤੱਕ ਬੰਦ ਰਹੇਗਾ। ਲੋਕ ਇਧਰੋਂ ਨਾ ਆਉਣ, ਲੋਕਾਂ ਨੂੰ ਪਤਾ ਲੱਗ ਸਕੇ। ਇਸ ਤੋਂ ਪਹਿਲਾਂ ਕ੍ਰਿਸ਼ਨਾ ਮੰਦਿਰ ਦੇ ਸਾਹਮਣੇ ਮਾਡਲ ਗ੍ਰਾਮ ਦਾ ਫਾਟਕ ਜਿਹੜਾ ਵਾ ਉਹ ਬੰਦ ਕੀਤਾ ਗਿਆ ਸੀਗਾ। Railway ਲਾਈਨਾਂ ਉੱਥੇ ਡਬਲ ਹੋਈਆਂ, ਉੱਥੇ ਮੁਕੰਮਲ ਕੰਮ ਹੋ ਚੁੱਕਾ ਸੀ ਤੇ ਉਸ ਤੋਂ ਬਾਅਦ ਉਸ ਨੂੰ ਖੋਲ ਦਿੱਤਾ ਗਿਆ। ਤਾਂ ਉਧਰ ਦਾ ਸਾਰਾ traffic ਜਿਹੜਾ ਵਾ ਪਹਿਲਾਂ ਇੱਧਰ ਡਾਇਵਰਟ ਕੀਤਾ ਗਿਆ ਸੀ ਮਿੱਡਾ ਚੌਕ ਵੱਲ, ਤੇ ਹੁਣ ਮਿੱਡਾ ਚੌਕ ਤੋਂ ਜਿਹੜਾ ਸਾਰਾ traffic ਹੈ ਉਹ ਮਾਡਲ ਗ੍ਰਾਮ ਦੇ ਫਾਟਕਾਂ ਤੋਂ ਜਿਹੜਾ ਉਧਰ ਡਾਇਵਰਟ ਕਰ ਦਿੱਤਾ ਜਾਏਗਾ ਤਾਂ ਕਿ ਲੋਕ ਜਿਹੜੇ ਨੇ ਉਹ ਖੱਜਲ ਖਵਾਰ ਨਾ ਹੋਣ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਕਿ ਕਿੰਨਾ ਜ਼ਿਆਦਾ ਪੋਪੂਲੇਟਡ ਜਿਹੜਾ ਏਰੀਆ ਹੈਗਾ ਇਹ ਮਿੱਡਾ ਚੌਕ, ਤੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਨੇ। ਪਰ ਇਹ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਇਹ ਖਬਰ ਇੱਕ ਇੱਕ ਵਿਅਕਤੀ ਜਿਹੜਾ ਵਾ ਉਹ ਸ਼ੇਅਰ ਕਰ ਦੇਵੇ ਤਾਂ ਕਿ model gram, model town, bus stand, Kochhar market, Krishna ਮੰਦਿਰ, ਇਹ ਸਾਰੇ ਏਰੀਏ ਦੇ ਵਿੱਚ ਰਹਿੰਦੇ ਲੋਕਾਂ ਨੂੰ ਤੇ ਇੱਧਰ ਆਉਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਹੈ ਉਹ ਨਾ ਕਰਨਾ ਪਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਫਿਰ ਇੱਕ ਵਾਰੀ ਤੁਹਾਨੂੰ ਦੱਸ ਦਈਏ, ਫਿਰ ਤੁਹਾਨੂੰ ਇੱਕ ਵਾਰੀ ਦੱਸ ਦਈਏ, ਮਿੱਡਾ ਚੌਕ ਤੇ ਖੜੇ ਆ। ਮਿੱਡਾ ਚੌਕ ਦਾ ਫਾਟਕ ਜਿਹੜਾ ਵਾ ਇਹ ਉਨੱਤੀ ਤਰੀਕ ਸੋਮਵਾਰ ਅੱਜ ਹੈਗਾ ਤੇ ਅੱਜ ਤੋਂ ਪੰਜ ਤਰੀਕ ਤੱਕ ਜਿਹੜਾ ਇਸ ਨੂੰ ਬੰਦ ਕੀਤਾ ਜਾ ਰਿਹਾ, ਕਿਉਂਕਿ ਡਬਲ ਲਾਈਨ ਦਾ ਕੰਮ ਚੱਲ ਰਿਹਾ। ਇਹ ਕੰਮ ਮੁਕੰਮਲ ਜਿਹੜਾ ਵਾ ਉਹ ਪੰਜ ਤਰੀਕ ਤੱਕ ਹੋਏਗਾ, ਉਸ ਤੋਂ ਬਾਅਦ ਇਸ ਫਾਟਕ ਨੂੰ ਖੋਲ੍ਹਿਆ ਜਾਏਗਾ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮਿੱਡਾ ਚੌਕ ਦੀਆਂ ਨੇ। ਇਹ ਇਹ ਕਾਫੀ ਦਿਨਾਂ ਤੋਂ ਜਿਹੜਾ ਇਸ ਦਾ ਕੰਮ ਚੱਲ ਰਿਹਾ ਸੀ, ਪਰ ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ, ਲੋਕ ਇੱਥੋਂ ਨਾ ਆਉਣ, ਲੋਕ ਨਾ ਪਰੇਸ਼ਾਨ ਹੋਣ ਇੱਕ ਹਫ਼ਤਿਆਂ ਲਈ, ਕਿਉਂਕਿ ਇੱਕ ਹਫ਼ਤੇ ਲਈ ਇਹ ਫਾਟਕ ਜਿਹੜਾ ਵਾ ਉਹ ਬੰਦ ਕੀਤਾ ਜਾ ਰਿਹਾ ਹੈ। railway ਦੇ ਡਬਲ ਲਾਈਨਾਂ ਕਰਕੇ ਇਹ ਫਾਟਕ ਨੂੰ ਬੰਦ ਕੀਤਾ ਜਾਏਗਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਉਸ ਵਿਅਕਤੀ ਤੱਕ ਪਹੁੰਚ ਜਾਵੇ ਜੋ ਮਾਡਲ ਟਾਊਨ ਦੇ ਵਿੱਚ ਰਹਿੰਦਾ ਹੈ, ਬੱਸ ਸਟੈਂਡ ਦੇ ਵਿੱਚ ਰਹਿੰਦਾ ਹੈ, ਬੱਸ ਸਟੈਂਡ ਦੇ ਕੋਲ ਰਹਿੰਦਾ ਹੈ ਜਾਂ ਬੱਸ ਸਟੈਂਡ ਵੱਲ ਆਣਾ ਜਾਣਾ ਹੈਗਾ, ਕੋਚਰ ਮਾਰਕੀਟ ਵੱਲ ਆ ਰਿਹਾ ਜਾਂ ਜਾ ਰਿਹਾ, ਤਾਂ ਉਹ ਕਿਰਪਾ ਕਰਕੇ ਮਾਡਲ ਗ੍ਰਾਮ ਦੇ ਫਾਟਕਾਂ ਵੱਲੋਂ ਜਾਵੇ, ਕਿਉਂਕਿ ਉਧਰ ਦਾ ਫਾਟਕ railway ਅਧਿਕਾਰੀਆਂ ਵੱਲੋਂ ਖੋਲ ਦਿੱਤਾ ਗਿਆ ਹੈ ਤੇ ਮਿੱਡਾ ਚੌਕ ਦਾ ਜਿਹੜਾ ਫਾਟਕ ਹੈ ਉਹ ਅੱਜ ਉਨੱਤੀ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਬੰਦ ਕਰ ਦਿੱਤਾ ਜਾਏਗਾ। ਤਾਂ ਮਿੱਡਾ ਚੌਕ ਦਾ ਜਿਹੜਾ ਫਾਟਕ ਹੈ ਉਹ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋਵੋਗੇ ਕਿ railway ਅਧਿਕਾਰੀ ਜਿਹੜੇ ਨੇ ਉਹ ਇਸ ਫਾਟਕ ਨੂੰ ਮੌਕੇ ਤੇ ਖੜੇ ਹੋ ਕੇ ਜਿਹੜਾ ਬੰਦ ਕਰਾ ਰਹੇ ਨੇ। ਲੋਕਾਂ ਨੂੰ ਅਪੀਲ ਵੀ ਕਰ ਰਹੇ ਨੇ ਕਿ ਇਸ ਫਾਟਕ ਤੋਂ ਇੱਕ ਹਫ਼ਤਾ ਜਿਹੜਾ ਵੈ ਨਾ ਗੁਜ਼ਰਿਆ ਜਾਵੇ, ਕਿਉਂਕਿ ਉਨੱਤੀ ਤਰੀਕ ਤੋਂ ਪੰਜ ਤਰੀਕ ਤੱਕ ਇਹ ਫਾਟਕ ਬੰਦ ਰਹੇਗਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋਵੋਗੇ, ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਸਾਡੇ ਸਿਟੀ ਹੈਡਲਾਈਨਸ ਦੇ ਹਰ ਇੱਕ ਵਿਊਅਰਸ ਤੱਕ ਇਹ ਖਬਰ ਪਹੁੰਚ ਜਾਵੇ ਤੇ ਬਾਕੀ ਹੋਰ ਲੋਕਾਂ ਤੱਕ ਵੀ ਇਹ ਖਬਰ ਜਿਹੜੀ ਹੈ ਉਹ ਪਹੁੰਚ ਜਾਵੇ, ਕਿਉਂਕਿ ਲੋਕ ਲੋਕਾਂ ਦਾ ਜਿਹੜਾ ਟਾਈਮ ਹੈ ਉਹ ਬਹੁਤ ਕੀਮਤੀ ਹੈ। ਲੋਕਾਂ ਨੇ ਲੋਕਾਂ ਨੇ ਆਪਣਾ ਸਵੇਰ ਦਾ ਕੀਮਤੀ ਸਮਾਂ ਕੱਢ ਕੇ ਆਫਿਸ ਜਾਣਾ ਹੁੰਦਾ ਹੈ ਜਾਂ ਫਿਰ ਆਪਣੇ ਆਪਣੇ ਕੰਮਾਂ ਨੂੰ ਜਾਣਾ ਹੁੰਦਾ ਹੈ, ਜਿਸ ਨੂੰ ਲੈ ਕੇ ਲੋਕ ਲੇਟ ਨਾ ਹੋਣ, ਲੋਕ ਪਰੇਸ਼ਾਨ ਨਾ ਹੋਣ, ਇਸ ਲਈ ਇਹ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਹ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਤਾਂ ਕਿ ਤੁਸੀਂ ਪਰੇਸ਼ਾਨ ਨਾ ਹੋ। ਸਾਡੇ the city headlines ਦੀ ਹਰ ਇੱਕ ਵਿਊਅਰਸ ਨੂੰ ਜਾਂ ਉਹਨਾਂ ਦੇ ਨਾਲ ਜੁੜੇ ਲੋਕਾਂ ਨੂੰ ਆਪਾਂ ਇਹ ਖਬਰ ਪਹੁੰਚਾ ਰਹੇ, ਕਿਉਂਕਿ ਤੁਹਾਡਾ ਹਰ ਇੱਕ ਸਮਾਂ ਜਿਹੜਾ ਵਾ ਉਹ ਤੁਹਾਡੇ ਲਈ ਕੀਮਤੀ ਹੈ ਤੇ ਇਹ ਖਬਰ ਤੁਹਾਡੇ ਲਈ ਬਹੁਤ ਅਹਿਮ ਹੈ। ਮਿੱਡਾ ਚੌਕ ਦਾ ਮੈਂ ਫਿਰ ਇੱਕ ਵਾਰ ਕਹਿ ਰਿਹਾ, ਮਿੱਡਾ ਚੌਕ ਦਾ ਫਾਟਕ ਜਿਹੜਾ ਵਾ ਉਹ ਬੰਦ ਕਰ ਦਿੱਤਾ ਗਿਆ ਹੈ। ਇਹ ਕਦੋਂ ਤੱਕ ਬੰਦ ਰਹਿਣ ਵਾਲਾ ਹੈ? ਇਹ ਉਨੱਤੀ ਤਰੀਕ ਤੋਂ ਪੰਜ ਤਰੀਕ ਤੱਕ ਮੁਕੰਮਲ ਤੌਰ ਤੇ ਬੰਦ ਰਹਿਣ ਵਾਲਾ ਹੈ। ਤੇ ਉਸ ਤੋਂ ਬਾਅਦ ਜਦੋਂ ਇਸ ਲਾਈਨ ਦਾ ਜਿਹੜਾ ਇੱਧਰ ਦੇਖ ਸਕਦੇ ਹੋਵੋਗੇ, ਲਾਈਨ ਜਿਹੜੀ ਹੈ ਇਹ ਇੱਥੇ ਸਿੰਗਲ ਲਾਈਨ ਹੈ ਤੇ ਲੋਕਾਂ ਨੂੰ ਘੱਟ ਪਰੇਸ਼ਾਨੀ ਹੋਵੇ, ਡਬਲ ਲਾਈਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਜਿਸ ਤੋਂ ਲੈ ਕੇ ਇਸ ਮਿੱਡਾ ਚੌਕ ਦੇ ਫਾਟਕ ਨੂੰ ਹੁਣ ਬੰਦ ਕਰ ਦਿੱਤਾ ਗਿਆ ਇੱਕ ਹਫ਼ਤੇ ਦੇ ਲਈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹੋਰ ਅਪਡੇਟਸ ਲਈ ਬਣੇ ਰਹੋ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, Jai Kumar.